ਚੰਡੀਗੜ੍ਹ ਨਗਰ ਨਿਗਮ ਦੀ ਮੇਅਰ ਦੀ ਚੋਣ ਬੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਕਿਹੜੀ ਪਾਰਟੀ ਨੇ ਕੀ ਸਟੈਂਡ ਰੱਖਿਆ, ਸਭ ਦੇ ਸਾਹਮਣੇ ਹੈ। ਖਾਸ ਕਰਕੇ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਕਿ ਕੋਈ ਲੀਡਰ ਬੋਲਿਆ ਨਹੀਂ, ਖੁੱਲ੍ਹ ਕੇ ਨਹੀਂ ਕਿਹਾ ਕਿ ਉੱਥੇ ਕੀ ਹੋਇਆ, ਕੀ ਨਹੀਂ ਹੋਇਆ, ਕਿਹੜੇ ਪਾਸੇ ਖੜੇ ਹੋ ਤੁਸੀਂ, ਲਕੀਰ ਦੇ ਇੱਧਰ ਹੋ, ਇੱਧਰ ਹੋ, ਕੁਛ ਨਹੀਂ ਬੋਲਿਆ। ਹਾਲਾਂਕਿ ਜਿਨ੍ਹਾਂ ਨਾਲ ਗੱਠਜੋੜ ਹੈ ਪੰਜਾਬ 'ਚ ਬਸਪਾ, ਉਹਨਾਂ ਨੇ ਜ਼ਰੂਰ ਕਿਹਾ ਕਿ ਇਸ ਦੀ ਅਸੀਂ ਨਿੰਦਿਆ ਕਰਦੇ ਹਾਂ, ਧੱਕਾ ਕੀਤਾ ਭਾਜਪਾ ਨੇ।
ਸੰਦੀਪ, ਜਦੋਂ ਇਹ ਨਗਰ ਨਿਗਮ ਦੇ ਮੇਅਰ ਦੀਆਂ ਚੋਣਾਂ ਦੀ ਸਿਲਸਿਲਾ ਮੀਟਿੰਗਾਂ ਸ਼ੁਰੂ ਹੋਣੀਆਂ ਸ਼ੁਰੂ ਹੋਈਆਂ ਸੀ ਨਾ, ਤੇ ਉਦੋਂ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਦੋ ਜਿਹੜੇ ਵੱਡੇ ਲੀਡਰ ਨਾ, ਚਾਹੇ ਉਹਦੇ ਚ ਮੇਰੇ ਖਿਆਲ ਉਦੋਂ ਫੋਟੋ ਵੀ ਬੜੀ ਸ਼ੇਅਰ ਹੋਈ ਸੀ, ਡਾਕਟਰ ਦਲਜੀਤ ਸਿੰਘ ਚੀਮਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰੇ, ਹੋਰ ਵੀ ਜਿਹੜੇ ਨਾ ਉਹ ਇਹ ਜਿਹੜਾ ਕਾਉਂਸਲਰ ਜਿਹੜਾ ਇਹਨਾਂ ਦਾ ਹਰਦੀਪ ਸਿੰਘ ਹਨਾ, ਉਹਦੇ ਘਰ ਗਏ ਸੀ। ਤੇ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਇੱਕੋ ਕਾਉਂਸਲਰ ਆ ਜਿਹਨੇ ਕੱਲ ਬੀਜੇਪੀ ਨੂੰ ਵੋਟ ਪਾਈ। ਹਾਲਾਂਕਿ ਉਸ ਕਾਉਂਸਲਰ ਨੇ ਕੀ ਕੀਤਾ ਹੈਗਾ ਕਿ ਡੀਸੀ ਨੂੰ ਇੱਕ ਚਿੱਠੀ ਲਿਖਤੀ, ਪਤਾ ਨਹੀਂ ਸੱਚੇ ਹੋਣ ਦੀ ਖਾਤਰ ਜਾਂ ਵੈਸੇ ਹੀ, ਕਿ ਜੀ ਇਹਦੇ 'ਚ ਨੋਟਾ ਦਾ ਨਹੀਂ ਹੈਗਾ ਕੋਈ ਪ੍ਰੋਵੀਜ਼ਨ, ਤੇ ਉਹ ਕਹਿੰਦੇ ਇਹਦੇ 'ਚ ਨੋਟਾ ਨਹੀਂ ਹੁੰਦਾ। ਪਰ ਤੁਸੀਂ ਉਹ ਰਿਜੈਕਟ ਕਰ ਸਕਦੇ ਸੀ, ਨਹੀਂ ਜਾਂਦੇ, ਪਰ ਤੁਸੀਂ ਬੀਜੇਪੀ ਨੂੰ ਵੋਟ ਪਵਾਈ ਆ। ਜਿਹੜਾ ਅਕਾਲੀ ਦਲ ਦਾ ਕਾਉਂਸਲਰ ਨਾ, ਉਹਨੂੰ ਉਹਨੇ ਪਾਈ ਨਹੀਂ ਆ ਵੋਟ, ਉਹਨੂੰ ਪਵਾਈ ਗਈ। ਇਹਦਾ ਮਤਲਬ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਹਜੇ ਵੀ ਭੁੱਖ ਹੈਗੀ ਆ ਕਿ ਪੰਜਾਬ ਦੇ ਵਿੱਚ ਜੇ ਅਸੀਂ ਸਾਡਾ ਪੋਲੀਟੀਕਲ ਤੌਰ ਤੇ ਸਰਵਾਈਵਲ ਹੈ ਤੇ ਉਹ ਬੀਜੇਪੀ ਆ। ਸਾਨੂੰ ਬੀਜੇਪੀ ਦੀ ਵਿਸਾਖੀ ਦੀ ਜ਼ਰੂਰਤ ਹੈ, ਵਿਸਾਖੀਆਂ ਦੀ ਜ਼ਰੂਰਤ ਹੈ, ਜਾਂ ਬੀਜੇਪੀ ਨੂੰ ਅਕਾਲੀ ਦਲ ਦੀ ਜ਼ਰੂਰਤ ਹੈ। ਇਸ ਕਰਕੇ ਇਹਦੀ ਸ਼ੁਰੂਆਤ ਆ। ਹੁਣ ਦੇਖੋ, ਸਾਰੀ ਦੁਨੀਆ ਨੇ ਕਿਹਾ ਕਿ ਬੀਜੇਪੀ ਦੀ ਜਿਹੜੀ ਧੱਕਾਸ਼ਾਹੀ ਆ, ਸਿਆਸੀ ਜਿਹੜੀ ਸਾਜ਼ਿਸ਼ਾਂ ਚੱਲੀਆਂ ਨੇ, ਡੈਮੋਕ੍ਰੇਸੀ ਦਾ ਘਾਣ ਕੀਤਾ ਗਿਆ, ਡੈਮੋਕ੍ਰੇਸੀ ਦਾ ਕਤਲ ਕੀਤਾ ਗਿਆ। ਉਹ ਚਾਹੇ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਗੜ੍ਹੀ ਸਾਹਿਬ ਨੇ ਕਿਹਾ ਹੋਵੇ, ਚਾਹੇ ਪ੍ਰਿਯੰਕਾ ਗਾਂਧੀ ਵਾਡਰਾ ਦਾ ਹੋਵੇ, ਚਾਹੇ bhagwant mann ਸਾਹਿਬ ਹੋਵੇ, ਚਾਹੇ ਮਨੀ ਉਹਨਾਂ ਦਾ ਪਵਨ ਕੁਮਾਰ ਬੰਸਲ, ਰਾਜਾ ਵੜਿੰਗ, ਚਾਹੇ ਰਾਘਵ ਚੱਢਾ, ਅਰਵਿੰਦ ਕੇਜਰੀਵਾਲ, ਮੱਲਿਕਾਰਜੁਨ ਖੜਗੇ ਵਗੈਰਾ ਨੇ ਵੀ।
ਰਾਜਾ ਵੜਿੰਗ
ਔਰ ਅੱਜ ਪਾਰਲੀਮੈਂਟ ਦੇ ਵਿੱਚ ਵੀ ਮੁੱਦਾ ਉੱਠਿਆ, ਜਿਹੜੇ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਲੋਕ ਸਭਾ ਮੈਂਬਰ ਨੇ ਡਾਕਟਰ ਅਮਰ ਸਿੰਘ, ਉਹਨਾਂ ਨੇ ਵੀ ਕਿਹਾ ਕਿ ਕਿਵੇਂ ਡੈਮੋਕ੍ਰੇਸੀ ਖਤਰੇ ਦੇ ਵਿੱਚ ਆ। ਔਰ ਇਸ ਮਸਲੇ ਦੇ ਵਿੱਚ ਜੇਪੀ ਨੱਡਾ ਨੂੰ ਟਵੀਟ ਕਰਨਾ ਪਿਆ ਹੈਗਾ ਕਿ ਨਹੀਂ, ਇਹ ਇਹ ਗੱਠਜੋੜ ਦੀ ਹਾਰ ਹੋਈ ਆ, ਲੋਕਾਂ ਨੇ ਸਾਨੂੰ ਫਤਵਾ ਦਿੱਤਾ ਹੈਗਾ। ਇਸ ਮਸਲੇ 'ਚ ਅਕਾਲੀ ਦਲ ਦੇ ਕਿਸੇ ਵੀ ਲੀਡਰ ਦੇ ਨਾ ਉਹ ਜਿਹੜੇ ਕਾਉਂਸਲਰ ਕਾਉਂਸਲਰ ਤਾਂ ਵੋਟ ਹੀ ਪਾ ਗਿਆ, ਤੇ ਕਿਹੜੇ ਮੂੰਹ ਨਾਲ ਖੰਡਨ ਕਰਦੇ?
ਵੋਟ ਹੀ ਪਾਤੀ
ਕਿਉਂਕਿ ਲੋਕਾਂ ਨੇ ਸਿਆਸੀ ਚਪੇੜਾਂ ਮਾਰਨੀਆਂ ਸੀ ਇਹਨਾਂ ਦੇ ਅਕਾਲੀ ਵਾਲਿਆਂ ਦੇ ਕਿ ਇੱਕ ਪਾਸੇ ਤੁਸੀਂ ਵੋਟ ਪਾ ਦਿੱਤੀ ਬੀਜੇਪੀ, ਹੁਣ ਡਰਾਮੇ ਕਰਦੇ। ਤੇ ਇਹਦਾ ਮਤਲਬ ਕਿ ਪੰਜਾਬ ਦੇ ਵਿੱਚ ਗੱਠਜੋੜ ਪੱਕਾ ਲਾਜ਼ਮੀ ਹੋਏਗਾ, ਉਹ ਕਿਸੇ ਵੇਲੇ ਵੀ ਹੋ ਸਕਦਾ, ਕਿਉਂਕਿ ਲੱਗਾ ਕਿ ਇਸ ਹਫਤੇ ਜਿਹੜਾ ਫਰਵਰੀ ਮਹੀਨਾ ਚੜ੍ਹਨਾ ਹੈਗਾ, ਇਸ ਹਫਤੇ ਦੇ ਵਿੱਚ ਜਿਹੜੇ ਨੇ ਅਕਾਲੀ ਦਲ ਦੇ ਵੱਡੇ ਲੀਡਰ ਨਾਰਾਜ਼ ਹੋਏ ਸੀ, sukhdev singh dhindsa ਜਿਹੜਾ ਉਹਨਾਂ ਦੀ ਅਗਵਾਈ 'ਚ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਬਣਿਆ, ਉਹ ਵਾਪਸ ਆ ਰਹੇ ਨੇ।
ਜੀ,
ਉਹਨਾਂ ਨੂੰ ਦੋ ਸੀਟਾਂ ਦਿੱਤੀਆਂ ਜਾ ਰਹੀਆਂ ਨੇ ਗੱਠਜੋੜ ਜਦੋਂ ਇਹ ਪਾਰਟੀ ਮਰਜ ਹੋ ਰਹੀ ਆ। ਇੱਕ ਤੇ ਲੜਨਗੇ ਪਰਮਿੰਦਰ ਸਿੰਘ ਢੀਂਡਸਾ ਸੰਗਰੂਰ ਤੋਂ, ਤੇ ਫਤਿਹਗੜ੍ਹ ਸਾਹਿਬ ਤੋਂ ਲੜਨਗੇ ਲੋਕ ਸਭਾ ਚੋਣਾਂ ਜਿਹੜੇ ਰਿਟਾਇਰਡ ਜਸਟਿਸ ਆ, ਜਿਹੜੇ ਐਮਐਲਏ ਵੀ ਰਹਿ ਚੁੱਕੇ ਨੇ, justice nirmal singh. ਉਹ ਦੋ ਸੀਟਾਂ ਦੇਣਗੇ ਤੇ ਇਹ ਅਕਾਲੀ ਦਲ ਚ ਮਰਜ ਹੋ ਰਿਹਾ, ਬੀਬੀ ਜਗੀਰ ਕੌਰ ਵੀ ਆ ਸਕਦੀ। ਤੇ ਇਸ ਕਰਕੇ ਜੇ sukhdev singh dhindsa ਅਕਾਲੀ ਦਲ ਦੇ ਵਿੱਚ ਅਗਲੇ ਹਫ਼ਤੇ ਤੱਕ ਆ ਸਕਦੇ ਨੇ, ਤਿਆਰੀਆਂ ਪੂਰੀਆਂ ਹੋ ਚੁੱਕੀਆਂ, ਜਿਹੜੀਆਂ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਅਕਾਲ ਤਖਤ ਜਾ ਕੇ ਮਾਫੀਆਂ ਮੰਗੀਆਂ, ਇਹ ਸਾਰੀ ਉਦੋਂ ਗਰਾਊਂਡ ਬਣ ਚੁੱਕੀ ਸੀ। ਤੇ ਬੀਜੇਪੀ ਦਾ ਸਮਝੌਤਾ ਕਨਫਰਮ ਆ। ਉਹ ਚੰਡੀਗੜ੍ਹ ਦੇ ਵਿੱਚ ਜਿਹੜਾ ਅਕਾਲੀ ਦਲ ਦੇ ਕੌਂਸਲਰ ਨੇ ਵੋਟ ਪਾਈ ਆ ਬੀਜੇਪੀ ਨੂੰ, ਇਸ ਤੋਂ ਇਸ਼ਾਰਾ ਹੀ ਆ ਕਿ ਪੰਜਾਬ 'ਚ ਵੀ ਗੱਠਜੋੜ ਹੋ ਸਕਦਾ। ਤੇ ਉਹੋ ਹੀ ਹੋ ਸਕਦਾ ਕਿ ਅੱਗੇ ਬੀਜੇਪੀ ਤਿੰਨ ਸੀਟਾਂ ਤੇ ਲੜਦੀ ਸੀ, ਹੁਣ ਚਾਰ ਤੇ ਲੜ ਸਕਦੀ ਆ, ਦਸ ਤੇ ਤੇ ਜਾਂ ਨੌਂ ਤੇ ਸ਼੍ਰੋਮਣੀ ਅਕਾਲੀ ਦਲ ਲੜੂਗਾ। ਬੀਜੇਪੀ ਅੱਗੇ ਕਿਹੜੀ ਸੀਟ ਤੋਂ ਲੜਦੀ ਸੀ? ਅੰਮ੍ਰਿਤਸਰ, ਹੁਸ਼ਿਆਰਪੁਰ, ਗੁਰਦਾਸਪੁਰ, ਤੇ ਹੋ ਸਕਦਾ ਇਸ ਵਾਰ ਚੌਥੀ ਸੀਟ ਲੁਧਿਆਣਾ ਜਾਂ ਪਟਿਆਲਾ ਜੋ, ਕਿਉਂਕਿ ਪਟਿਆਲੇ ਤੋਂ ਕੈਪਟਨ ਅਮਰਿੰਦਰ ਦੀ ਕੁੜੀ ਜੈਇੰਦਰ ਕੌਰ ਤਿਆਰੀ ਕਰਕੇ ਬੈਠੇ ਆ, ਹੋ ਸਕਦਾ ਕਿ ਉਹ ਲੜਨ। ਮਤਲਬ ਚਾਰ ਅਕਾਲੀ ਬੀਜੇਪੀ ਨੂੰ ਮਿਲ ਸਕਦੀ ਹੈਗੀਆਂ ਤੇ ਬਾਕੀ ਰਹਿ ਗਈਆਂ ਨੌ। ਨੌਵਾਂ ਚੋਂ ਦੋ ਜਿਹੜੀਆਂ ਸੀਟਾਂ ਨੇ ਕਹਿੰਦੇ ਉਹ ਸੰਗਰੂਰ ਤੋਂ ਪਰਮਿੰਦਰ ਸਿੰਘ ਢੀਂਡਸਾ ਔਰ ਫਤਿਹਗੜ੍ਹ ਸਾਹਿਬ ਤੋਂ ਰਿਟਾਇਰਡ justice nirmal singh ਜਿਹੜੇ ਸਾਬਕਾ ਐਮਐਲਏ ਵੀ ਰਹਿ ਚੁੱਕੇ, ਤੇ ਬਾਕੀ ਜਿਹੜੇ ਅਕਾਲੀ ਦਲ ਤੇ ਅਕਾਲੀ ਦਲ ਨੇ ਆਪਣੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਬਠਿੰਡਾ ਹਰਸਿਮਰਤ ਨੇ ਲੜਨੀ ਹੈ, ਖਡੂਰ ਸਾਹਿਬ ਹੋ ਸਕਦਾ ਹੈ ਕਿ ਬਿਕਰਮ ਸਿੰਘ ਮਜੀਠੀਆ ਲੜੇ, ਅੰਮ੍ਰਿਤਸਰ ਤੋਂ ਅਨਿਲ ਜੋਸ਼ੀ ਲੜੇ, ਉਹ ਨਾਮ ਪਹਿਲਾਂ ਹੀ ਉਹਨਾਂ ਡਿਕਲੇਅਰ ਕੀਤੇ ਹੋਏ ਨੇ। ਪਰ ਆ ਜਿਹੜਾ ਅਕਾਲੀ ਦਲ ਨੂੰ ਲੱਗਦਾ ਕਿ ਗੱਠਜੋੜ ਹੋਇਆ, ਹੁਣ ਸਵਾਲ ਹੈ ਕਿ ਇਸ ਗੱਠਜੋੜ ਨਾਲ ਅਕਾਲੀ ਦਲ ਨੂੰ ਕਿੰਨਾ ਫਾਇਦਾ ਹੁੰਦਾ, ਬੀਜੇਪੀ ਨੂੰ ਕਿੰਨਾ ਫਾਇਦਾ ਹੋ ਗਿਆ। ਨਹੀਂ ਤੇ ਜੇ ਇਹਨਾਂ ਦੀ ਨਹੀਂ ਨੀਤ ਹੁੰਦੀ ਕਿ ਅਸੀਂ ਬੀਜੇਪੀ ਨਾਲ ਗੱਠਜੋੜ ਨਹੀਂ ਕਰਨਾ, ਤੇ ਫਿਰ ਕੱਲ ਇਹਨਾਂ ਨੂੰ ਵੋਟ ਨਹੀਂ ਸੀ ਪਾਉਣੀ ਚਾਹੀਦੀ, ਭਾਵੇਂ ਇਹਦੇ 'ਚ aam aadmi party ਦਾ ਜਾਂ ਕਾਂਗਰਸ ਦਾ ਜਿਹੜਾ ਗੱਠਜੋੜ ਪਿਆ ਉਹਨਾਂ ਦਾ ਮੇਅਰ ਬਣ ਜਾਂਦਾ। ਪਰ ਇਹਨਾਂ ਨੇ ਕੱਲ ਵੋਟ ਜਾਣ ਕੇ ਪਾਈ ਹੈ, ਕਿਉਂਕਿ ਹੱਲੇ ਵੀ ਇਹਨਾਂ ਨੂੰ ਸਿਆਸੀ ਭੁੱਖ ਆ ਕਿ ਜੇ ਇੱਥੇ ਸਾਡੀਆਂ ਘੱਟ ਵੀ ਦੋ ਐਮਪੀ ਵੀ ਬਣ ਗਏ ਅਕਾਲੀ ਦਲ ਦੇ, ਤੇ ਸੈਂਟਰ ਦੇ ਵਿੱਚ ਵੀ ਲੋਕਾਂ ਨੂੰ ਪਤਾ ਲੱਗਿਆ ਕਿ ਅੱਜ ਦੀ ਤਰੀਕ ਦੇ ਵਿੱਚ ਚਾਂਸ ਕਿਹਦੇ ਹੈਗੇ ਨੇ ਕਿ ਬੀਜੇਪੀ ਰਿਪੀਟ ਕਰੂਗੀ, ਮੋਦੀ ਸਾਹਿਬ ਤੀਜੀ ਵਾਰ ਦੇਸ਼ ਦੇ ਪ੍ਰਾਈਮ ਮਿਨਿਸਟਰ ਬਣਨਗੇ ਤੇ ਜੇ ਸਾਡੇ ਦੋ ਵੀ ਐਮਪੀ ਬਣ ਗਏ, ਸੈਂਟਰ ਦੇ ਵਿੱਚ ਸਾਡੀ ਵਜ਼ੀਰੀ ਪੱਕੀ ਹੈਗੀ ਆ।
ਜੀ,
ਇਸ ਕਰਕੇ ਇਹ ਤਿਆਰੀ ਇਸੇ ਕਰਕੇ ਇਹਨਾਂ ਨੇ ਸ਼ੁਰੂਆਤ ਕੀਤੀ ਹੈ ਕਿ ਦੋਸਤੀ ਦਾ ਹੱਥ ਵਧਾਇਆ ਅੱਗੇ।
ਜੀ।
ਉਹ ਦੋਸਤੀ ਦਾ ਹੱਥ ਜਦੋਂ ਵੱਧ ਜਾਂਦਾ ਹੈਗਾ, ਜਦੋਂ ਹੱਥ ਦੇ ਨਾਲ ਹੱਥ ਮਿਲ ਗਿਆ, ਫਿਰ ਦਿਲ ਨਾਲ ਦਿਲ ਮਿਲ ਜਾਂਦੇ ਨੇ, ਜੱਫੀਆਂ ਨਾਲ ਜੱਫੀਆਂ ਪੈ ਜਾਂਦੀਆਂ। ਤੇ ਕਿਸੇ ਵੇਲੇ ਵੀ ਕਹਿ ਸਕਦੇ ਕਿ ਸੁਖਬੀਰ ਸਿੰਘ ਬਾਦਲ ਦੀ ਜੱਫੀ ਵਾਲੀਆਂ ਤਸਵੀਰਾਂ ਜਾਂ ਆਪਾਂ ਦੇਖਾਂਗੇ ਜੇਪੀ ਨੱਡਾ ਸਾਹਿਬ ਦੇ ਨਾਲ ਜਾਂ ਅਮਿਤ ਸ਼ਾਹ ਸਾਹਿਬ ਦੇ ਨਾਲ ਜਾਂ ਫਿਰ narendra modi ਸਾਹਿਬ ਨਾਲ।